ਜੀ ਮਾਤਾ ਜੀ ਜਿਹੜਾ ਅੱਜ ਹੰਸ ਰਾਜ ਆਂ ਨੇ ਬਿਆਨ ਦਿੱਤਾਗਾ ਵੀ ਕਿਸਾਨਾਂ ਨੂੰ ਵੀ ਮੈਂ 2 ਤਰੀਕ ਤੋਂ ਬਾਅਦ ਇਹਨਾਂ ਨੂੰ ਦੇਖਾਂਗਾ ਉਹਦੇ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਅਸੀਂ ਉਹਦੇ ਸਬੰਧ ਵਿੱਚ ਦੱਸਦੇ ਆਂ ਇਹਨੂੰ ਹੰਸ ਰਾਜ ਹੰਸੂ ਵੀ 2 ਤਰੀਕ ਤੋਂ ਬਾਅਦ ਕਿਉਂ ਦੇਖੂਗਾ ਜੇ ਪਹਿਲਾਂ ਦੇਖਣਾ ਪਹਿਲਾਂ ਹੀ ਦੇਖ ਲੈ ਕੋਈ ਇਹੋ ਜੀ ਗੱਲ ਨਹੀਂ ਅਸੀਂ ਕੋਈ ਇਸ ਤਰ੍ਹਾਂ ਡਰਨ ਵਾਲੇ ਤਾਂ ਹੈ ਨਹੀਂ ਕਿ ਕਿਸਾਨ ਅਸੀਂ ਕੋਈ ਇੱਕ ਕਿਸਾਨ ਨਹੀਂ ਕੋਈ ਅਸੀਂ ਦੱਬੇ ਖਿਜੜੇ ਕਿਸਾਨ ਨਹੀਂ ਵੀ ਅਸੀਂ ਕੋਈ ਦੱਬੇ ਖਿਜੜੇ ਕਿਸਾਨਾਂ ਵੀ ਅਸੀਂ ਕੁਝ ਜਾਣਦੇ ਨਹੀਂਗੇ ਅਸੀਂ ਸਭ ਕੋ ਜਾਣਦੇ ਆ ਕਿ ਹਾਂ ਸਰਾਜ ਹਾਂਸ ਨੇ ਹੋ ਦੇਖਣਾ ਤਾਂ ਹੋ ਦੇਖ ਲੈ 2 ਤਰੀਕ ਤੋਂ ਪਹਿਲਾਂ ਦੇਖ ਲੈ ਜਦੋਂ ਵੀ ਮਰਜ਼ੀ ਦੇਖ ਸਕਦਾ ਜਦੋਂ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਜਦੋਂ ਅਸੀਂ ਇਹਨਾਂ ਨੂੰ ਪਹਿਲਾਂ ਕਿਹਾ ਵਾ ਵੀ ਦੋ ਸਰਕਾਰਾਂ ਇਹ ਅਸੀਂ ਦੋਨਾਂ ਨੂੰ ਨਹੀਂ ਆਪਣੇ ਫਿਰ ਨੱਚ ਪੜਨ ਦੇਵਾਂਗੇ ਤਾਂ ਹਾਂ ਨਾ ਤਾਂ ਅਸੀਂ ਨਹੀਂ ਪੜਨ ਦੇਵਾਂਗੇ ਇਹਦੇ ਵਿੱਚ ਗੱਲ ਕੀ ਹੈ ਜਿਦੋਂ ਇਹ ਪਾਰਟੀ ਬਾਜ਼ੀ ਦੇ ਵਿੱਚ ਖੜਾ ਹੋਇਆ ਇਹ ਅੱਗੇ ਕਹਿੰਦਾ ਸੀ ਤੇ ਸਾਡਾ ਇਹ ਤਾਂ ਕੋਈ ਕਿਸੇ ਕਿਸਮ ਦਾ ਸਾਡਾ ਕੋਈ ਵਿਰੋਧ ਨਹੀਂ ਸੀ ਹੁਣ ਸਾਡਾ ਇਹ ਵਿਰੋਧ ਹੈ ਕਿ ਇਹ ਭਾਜਪਾ ਦੇ ਵਿੱਚ ਰਲ ਗਿਆ ਜਿਹੜੇ ਪਾਕ ਪਾਤੀ ਵਿੱਚ ਆ ਗਿਆ ਤਾਂ ਸਾਨੂੰ ਇਹ ਸਾਡੇ ਬਾਰਡਰ ਖਲਵਾ ਦੇ ਜਾ ਕੇ ਇਹ ਤੇ ਸਾਨੂੰ ਦਿੱਲੀ ਦਾ ਜਾਣ ਦਿੱਤਾ ਜਾਵੇ ਅਸੀਂ ਦਿੱਲੀ ਜਾਵਾਂਗੇ ਤੇ ਇਹ ਸਾਡੇ ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰ ਲੈ ਜੋ ਕੁਛ ਮਰਜ਼ੀ ਬੋਲੇ ਲੈਕਚਰ ਕਰ ਲੈ ਜੋ ਕਿਤੇ ਪੋਸਟਰ ਲਾਵੇ ਅਸੀਂ ਕੋਈ ਰੋਕਾਂਗੇ ਨਹੀਂ ਜੇ ਲੋ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਤਾਂ ਅਸੀਂ ਇੱਥੇ ਇਹਨੂੰ ਆਪਦੇ ਪਿੰਡਾਂ ਦੇ ਵਿੱਚ ਨਹੀਂ ਬਰਨ ਦੇ ਜਿਹੜਾ ਭਗਵਾਨਤਮਾਨ ਦੀ ਸਰਕਾਰ ਹੈ ਭਗਵਾਨ ਤਮਨ ਸਾਡੇ ਕੰਨੀ ਨਹੀਂ ਕਸਾਮਾ ਕੰਨੀ ਚਾਕਦਾ ਸਾਡੇ ਨਾਲ ਵਾਅਦੇ ਕੀਲੇ ਵਾਦੇ ਕੀਤੇ ਸੀ ਸਾਰੇ ਵਾਦੇ ਕਰਕੇ ਸਾਰੇ ਇਹ ਮੁੱਕਰ ਗਿਆ ਤਾਂ ਹੁਣ ਅਸੀਂ ਭਗਵਾਨ ਤਮਨ ਦੀ ਸਰਕਾਰ ਨੂੰ ਵੀ ਨਹੀਂ ਇਸ ਬੰਦਾ ਦੇ ਚਪੜਨ ਦੇਵਾਂਗੇ ਨਾ ਅਸੀਂ ਭਾਜਪਾ ਵਾਲਿਆਂ ਨੂੰ ਮੜਨ ਦੇਵਾਂਗੇ ਭਾਜਪਾ ਸਰਕਾਰ ਸਾਨੂੰ ਦਿੱਲੀ ਜਾਣ ਦੇਵੇ ਤਾਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਆਦੇ ਸਾਡਾ ਵੀ ਇਹ ਵਾਅਦਾ ਇਹਨਾਂ ਨੇ ਐਡੇ ਐਡੇ ਬੈਰੀਕੇਡ ਲਾਏ ਤੇ ਨੇ ਲੈ ਜਿਹੜੇ ਕੰਧਾਂ ਕੱਢੀਆਂ ਉੱਥੇ ਜਿਵੇਂ ਆਪਾਂ ਸੀਮੈਂਟ ਦੇ ਵਿੱਚ ਘਰ ਬਣਾਉਨੇ ਆ ਤਾਂ ਇਹ ਉਹ ਕੰਧਾਂ ਉਦਿਆਂ ਪਿੱਛੇ ਹਟਾ ਲੈਣ ਅਸੀਂ ਦਿੱਲੀ ਜਾਵਾਂਗੇ ਤਾਂ ਇਹ ਸਾਡੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਲੈਣ ਅਸੀਂ ਕੋਈ ਡਰਨ ਤੇ ਛੁਪਣ ਵਾਲੇ ਕਿਸਾਨ ਨਹੀਂ ਅਸੀਂ ਪੂਰੇ ਜਿਵੇਂ ਇਹਨੇ ਦੇਖਣਾ ਉਵੇਂ ਦੇਖ ਲਈਦਾ